ਹਰਿਆਣਾ ਦੇ ਮੁੱਖ ਮੰਤਰੀ ਸ਼੍ਰੀ ਨਾਇਬ ਸੈਣੀ ਜੀ ਅੱਜ ਮਾਛੀਵਾੜਾ ਇਤਿਹਾਸਕ ਗੁਰਦੁਆਰਾ ਸ੍ਰੀ ਚਰਨਕਮਲ ਸਾਹਿਬ ਵਿਖੇ ਦਰਸ਼ਨ ਲਈ ਪਹੁੰਚੇ, ਜਿੱਥੇ ਉਹਨਾਂ ਬੜੀ ਸ਼ਰਧਾ ਨਾਲ ਨਤਮਸਤਕ ਹੋਏ, ਗੁਰੂ ਸਾਹਿਬ ਤੋਂ ਆਸ਼ੀਰਵਾਦ ਲਿਆ, ਇੱਥੋਂ ਦਾ ਇਤਿਹਾਸ ਸੁਣਿਆ ਤੇ ਇੱਥੇ ਉਹਨਾਂ ਨੇ ਪ੍ਰੈਸ ਕਾਨਫਰੰਸ ਦਾ ਵੀ ਕਿਹਾ ਵੀ ਜੋ ਗੁਰੂ ਸਾਹਿਬ ਦੀਆਂ ਕੁਰਬਾਨੀਆਂ ਨੇ, ਉਹਨਾਂ ਦੇ ਸਦਕਾ ਹੀ ਅਸੀਂ ਅੱਜ ਅਸੀਂ ਇੱਥੇ ਆਜ਼ਾਦੀ ਦਾ, ਅੱਜ ਅਸੀਂ ਇੱਥੇ ਸਿੱਖੀ ਦਾ, ਅੱਜ ਅਸੀਂ ਇੱਥੇ ਭਾਰਤ ਆਪਣਾ ਆਜ਼ਾਦ ਤੌਰ ਤੇ ਰਹਿ ਰਹੇ ਹਾਂ, ਸਿੱਖੀ ਪ੍ਰਫੁੱਲਤ ਹੋ ਰਹੀ ਆ। ਜੇ ਉਹ ਕੁਰਬਾਨੀਆਂ ਨਾ ਦਿੰਦੇ ਤਾਂ ਅੱਜ ਜਿਹੜਾ ਸਿੱਖ ਕੌਮ ਦਾ ਤੇ ਸਾਰੇ ਭਾਰਤ ਦਾ ਇਤਿਹਾਸ ਹੁੰਦਾ। ਸੋ ਉਹਨਾਂ ਨੇ ਅੱਜ ਗੱਲਬਾਤ ਦੌਰਾਨ ਪੋਲੀਟੀਕਲ ਗੱਲ ਤਾਂ ਕੋਈ ਨਹੀਂ ਕੀਤੀ, ਸਿਰਫ ਧਾਰਮਿਕ ਵਿਸ਼ੇ ਤੇ ਹੀ ਗੱਲ ਕੀਤੀ ਆ। ਤੇ ਸੋ ਉਹਨਾਂ ਨੇ ਆਓ ਸੁਣਾਉਂਦੇ ਉਹਨਾਂ ਨੇ ਸਾਨੂੰ ਕੀ ਪ੍ਰੈਸ ਕਾਨਫਰੰਸ ਦਾ ਗੱਲ ਕੀਤੀ।
ਦੇਖੀਏ, ਮੈਂ ਉਹਦੀ ਗੱਲ ਦੇ ਵਿੱਚ ਤਾਂ ਨਹੀਂ ਜਾਣਾ ਚਾਹੁੰਦਾ, ਕਿਉਂਕਿ मुझे ऐसा लगता है कि कुछ ਲੋग ਇਸ ਪ੍ਰਕਾਰ ਦੀ ਗੱਲਾਂ ਕਰਕੇ ਉਹ ਆਪਣੀ ਰਾਜਨੀਤੀ ਨੂੰ ਚਮਕਾਉਣਾ ਚਾਹੁੰਦੇ ਆ, ਕਿਉਂਕਿ ਗੁਰੂਆਂ ਦਾ ਉਹ ਇਤਿਹਾਸ, ਗੁਰੂਆਂ ਨੇ ਜੋ ਕੁਰਬਾਨੀ ਦਿੱਤੀ ਹੈ, ਉਹਨਾਂ ਦੇ ਕਾਰਨ ਹੀ ਅਸੀਂ ਅੱਜ ਇਸ ਥਾਂ ਤੇ ਬੈਠੇ ਹਾਂ। अगर गुरु वो कुर्बानियाँ ना देते, शायद इतिहास कुछ और होता, क्योंकि ਗੁਰੂਆਂ ਨੇ ਜੋ ਹਮੇਂ ਸਿੱਖਿਆ ਦੀ ਹੈ, ਜੋ ਉਹਨਾਂ ਨੇ ਸਾਡੇ ਲਈ ਸੰਘਰਸ਼ ਕੀਤੇ ਨੇ, ਉਹਨਾਂ ਨੇ ਜੋ ਦੇਸ਼ ਔਰ ਸਮਾਜ ਦੀ ਰੱਖਿਆ ਲਈ ਆਪਣੇ ਆਪ ਨੂੰ ਕੁਰਬਾਨ ਕਰ ਦਿੱਤਾ ਹੈ, ਉਹਨਾਂ ਦੇ ਲਈ ਤਾਂ ਬੋਲਣ ਦੀ ਤਾਂ ਬਹੁਤ ਲ- ਬੜੀ ਗੱਲ ਹੈ, ਪਰੰਤੂ ਸੋਚਣਾ ਵੀ ਬੜਾ, ਉਹਨਾਂ ਦੇ ਗਲਤ ਸੋਚਣਾ ਵੀ ਬੜਾ ਪਾਪ ਹੈ। ਕਿਉਂਕਿ ਮੈਂ ਦੇਖਦਾ ਕਿ ਵਹਾਂ ਦੇ ਇਹਨਾਂ ਦੇ ਜੋ ਵਿਪਕਸ਼ ਦੇ ਨੇਤਾ ਦਿੱਲੀ ਦੇ, ਉਹਨਾਂ ਨੇ ਵੀ ਇਸ ਪ੍ਰਕਾਰ ਦੀ ਗੱਲ ਕੀਤੀ ਹੈ, ਇੱਥੇ ਯਹਾਂ ਵੀ ਕੀਤੀ ਹੈ। ਤਾਂ ਮੈਂ ਇਹਦੇ ਵਿੱਚ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਗੁਰੂਆਂ ਨੇ ਜੋ ਹਮੇਂ ਸਿੱਖਿਆ ਦਿੱਤੀ ਹੈ, ਹਮੇਂ ਉਸਕੋ ਆਪਣੇ ਜੀਵਨ ਮੇਂ ਉਤਾਰਨਾ ਚਾਹੀਏ ਔਰ ਗੁਰੂਆਂ ਦੇ ਦਿਖਾਏ ਹੋਏ ਮਾਰਗ ਤੇ ਅਸੀਂ ਚੱਲੀਏ, ਜਿੱਥੇ ਉਹਨਾਂ ਨੇ ਕਲਪਨਾ ਕੀਤੀ ਸੀ ਕਿ ਸਮਾਜ ਕੈਸਾ ਹੋ, ਸਮਾਜ ਸੁਰੱਖਿਅਤ ਹੋ, ਉਹਨਾਂ ਦੀ ਸੁਵਿਧਾ ਲਈ ਅਸੀਂ ਕੀ ਕਰ ਸਕਦੇ ਹਾਂ, ਉਹਦੇ ਲਈ ਵਿਚਾਰ ਕਰਨਾ ਚਾਹੀਦਾ। ਇਹਦੀ ਇਸ ਪ੍ਰਕਾਰ ਦੀ ਗੱਲਾਂ ਨਹੀਂ ਕਰਨੀ ਚਾਹੀਦੀ। ਮੈਂ ਉਹਦੇ ਵਿੱਚ ਕੁਝ ਨਹੀਂ ਕਹਿਣਾ ਚਾਹੁੰਦਾ।
ਮਨਰੇਗਾ ਨੂੰ ਲੈ ਕੇ ਸੀਐਮ ਸਾਹਿਬ ਲਗਾਤਾਰ ਵਿਰੋਧ ਕੀਤਾ ਜਾ ਰਿਹਾ ਵਿਰੋਧੀਆਂ ਵੱਲੋਂ, ਕਾਂਗਰਸ ਦੇ ਵੱਲੋਂ ਵੀ ਇੱਕ।
ਮੈਂ ਅਭੀ ਮੇਰਾ ਸਮਰਾਲਾ ਦੇ ਵਿੱਚ ਬੜਾ ਕਾਰਜਕ੍ਰਮ ਸੀ, ਉੱਥੇ ਮੈਂ ਸਾਰੀ ਗੱਲਾਂ ਕਰਨ ਕਰੂੰਗਾ, ਕਿਉਂਕਿ ਇੱਥੇ ਤਾਂ ਮੈਂ ਗੁਰੂ ਚਰਨ ਕਮਲਾਂ ਦੇ ਸੀਸ ਨਿਵਾਉਣ ਲਈ ਆਇਆ ਸੀ ਔਰ ਮੈਂ ਇੱਥੇ, ਕਿਉਂਕਿ ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ, ਰਾਜਨੀਤੀ ਤਾਂ ਇਸ ਥਾਂ ਤੇ ਬਾਹਰ ਹੋਣੀ ਚਾਹੀਦੀ ਹੈ।
ਸੀ ਸਾਹਿਬ, ਲਾਸਟ ਵੀ ਅਕਾਲੀ ਬੀਜੇਪੀ ਦਾ ਕੈਪਟਨ ਸਾਹਿਬ ਕਹਿ ਰਹੇ ਆ ਤੇ ਜਾਖੜ ਸਾਹਿਬ ਕਹਿ ਰਹੇ ਵੀ ਗੱਠਜੋੜ ਹੋਣਾ ਚਾਹੀਦਾ ਵਾ, ਤੁਹਾਡੀ ਨਜ਼ਰ 'ਚ ਵੀ ਅਕਾਲੀ ਬੀਜੇਪੀ ਦਾ ਗੱਠਜੋੜ ਹੋਣਾ ਚਾਹੀਦਾ ਕਿ ਨਹੀਂ?
ਮੈंने ਕਹਾ ਹੈ ਕਿ ਮੈਂ ਇੱਥੇ ਤਾਂ ਮੈਂ ਗੁਰੂ ਦੇ ਚਰਨਾਂ ਵਿੱਚ ਸੀਸ ਨਿਵਾਣੇ ਆਇਆ ਸੀ, ਇੱਥੇ ਰਾਜਨੀਤੀ ਨਹੀਂ ਹੋਣੀ ਚਾਹੀਦੀ ਹੈ।
ਚਲੋ ਠੀਕ ਹੈ ਸਰ, ਠੀਕ ਹੈ ਸਰ,
ਠੀਕ ਹੈ। ਠੀਕ।
ਕਿਉਂਕਿ
ਜੀ, ਬਹੁਤ ਵਧੀਆ ਇੰਤਜ਼ਾਮ
सैनी साहब सैनी साहब सैनी साहब, जलंधर कमिश्नरेट में एक पर्चा दर्ज किया गया है दिल्ली में विधानसभा के मेंबर के खिलाफ।
ਚਲੋ, मैंने कहा है ਕਿ ਉਹਨਾਂ ਨੇ ਜਿਸ ਪ੍ਰਕਾਰ ਦੇ ਗੁਰੂਆਂ ਦੇ ਪ੍ਰਤੀ, ਕਿਉਂਕਿ ਇਤਿਹਾਸ ਵਿੱਚ ਕਹੀਂ ਨਾ ਦੇਖਣ ਨੂੰ ਮਿਲਦਾ ਹੈ ਨਾ ਸੁਣਨ ਨੂੰ ਮਿਲਦਾ ਹੈ ਕਿ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਹੋਣ, ਔਰ ਜਦ ਪਰਿਵਾਰਾਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਹੀ ਤਾਂ ਅਸੀਂ ਇਸ ਥਾਂ ਤੇ ਬੈਠੇ ਹਾਂ, ਨਹੀਂ ਤਾਂ ਇਤਿਹਾਸ ਹੀ ਕੁਛ ਹੋਰ ਹੋਣਾ ਥਾ।
ਠੀਕ ਹੈ।
ਰਾਈਫਲ ਉੱਤੇ ਲੱਗੇ।
ਦੇਸ਼ ਦੇ ਗ੍ਰਹਿ ਮੰਤਰੀ ਆਦਰਣੀ ਅਮਿਤ ਸ਼ਾਹ ਜੀ ਨੇ ਵੀਰ ਬਾਲ ਦਿਵਸ ਤੇ ਜੋ ਗੱਲ ਕੀਤੀ ਹੈ, ਉਹ ਬੜੀ ਗੱਲ ਕੀਤੀ ਹੈ। ਉਹਨਾਂ ਨੇ ਆਪਣੇ ਉਦਬੋਧਨ ਵਿੱਚੋਂ ਜਦੋਂ ਉਹ ਗੁਰੂਆਂ ਦੇ ਉਹਨਾਂ ਦੇ ਰਾਸਤੇ ਦੀ, ਜੋ ਉਹਨਾਂ ਨੇ ਰਾਸਤਾ ਦਿਖਾਇਆ ਸੀ, ਜੋ ਉਹਨਾਂ ਨੇ ਸਿੱਖਿਆਏਂ ਦਿੱਤੀ, ਜੋ ਉਹਨਾਂ ਨੇ ਕੁਰਬਾਨੀਆਂ ਦਿੱਤੀ, ਉਸ ਤੇ ਗੱਲ ਕਰ ਰਹੇ ਸੀ। ਔਰ ਉਹਨਾਂ ਨੇ ਕਹਾ ਹੈ ਕਿ ਅਗਰ ਗੁਰੂ ਤੇਗ ਬਹਾਦਰ ਜੀ, ਗੁਰੂ ਗੋਬਿੰਦ ਸਿੰਘ ਜੀ, हमारे साहिबजादे अगर ये कुर्बानियां ना देते, शायद इतिहास कुछ और होता। ਉਹਨਾਂ ਦੀ ਹੀ ਕੁਰਬਾਨੀਆਂ ਜਿਹਦੇ ਕਾਰਨ ਅਸੀਂ ਇਸ ਖੁੱਲ੍ਹੇ ਵਾਤਾਵਰਣ ਵਿੱਚ ਘੁੰਮ ਰਹੇ ਨੇ, ਉਹਨਾਂ ਨੇ ਬੜੀ ਕੁਰਬਾਨੀਆਂ ਦਿੱਤੀ। ਅੱਜ ਤੱਕ ਇਤਿਹਾਸ ਦੇ ਵਿੱਚ ਪੂਰੀ ਦੁਨੀਆ ਦੇ ਕਹੀਂ ਵੀ ਇਹ ਦੇਖਣ ਨੂੰ ਜਾਂ ਸੁਣਨ ਨੂੰ ਨਹੀਂ ਮਿਲਦਾ ਕਿ ਇੰਨੀ ਬੜੀ ਕੁਰਬਾਨੀ ਕਿਸੇ ਪਰਿਵਾਰ ਨੇ ਦਿੱਤੀ ਹੋਵੇ। ਬੜੀ ਕੁਰਬਾਨੀਆਂ ਉਹਨਾਂ ਨੇ ਦਿੱਤੀਆਂ ਨੇ। ਅੱਜ ਮੇਰਾ ਪਰਮ ਸੌਭਾਗਿਆ ਹੈ ਕਿ ਮੈਂ ਇਸ ਥਾਂ ਤੇ, ਇਸ ਪਵਿੱਤਰ ਭੂਮੀ ਤੇ ਅੱਜ ਜਹਾਂ ਗੁਰੂ ਦੇ ਚਰਨ ਕਮਲ ਪੜੇ ਨੇ, ਉਸ ਥਾਂ ਤੇ ਮੁਝੇ ਸੀਸ ਨਿਵਾਉਣ ਦਾ ਅਵਸਰ ਮਿਲਿਆ। ਮੈਂ